ਰਵੀ ਪ੍ਰਧਾਨ ਆਪਣੇ ਸਮੇਂ 'ਚ ਕਾਲਜ ਦਾ ਪ੍ਰਧਾਨ ਰਿਹਾ। ਦਿਮਾਗੀ ਸੰਤੁਲਨ ਇਸ ਕਦਰ ਵਿਗੜ ਗਿਆ ਵੀ ਵੀਰ ਜਿਹੜਾ ਕਾਲਜ ਦਾ ਪ੍ਰਧਾਨ ਸੀ, ਉਹ ਦਰ-ਦਰ ਦੀਆਂ ਠੋਕਰਾਂ ਖਾਂਦਾ, ਸੜਕਾਂ ਤੇ ਤੁਰਿਆ ਫਿਰਦਾ, ਕੱਪੜੇ ਫਟੇ ਹੋਏ। ਜਿਹੜੀ ਪੁੱਤ ਪੁੱਤ ਕਹਿਣ ਵਾਲੀ ਉਹ ਮਾਂ ਵੀ ਤੁਰ ਗਈ ਸੀ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਰਵੀ ਕਿਤੇ ਨਾ ਕਿਤੇ ਆਪਣੇ ਰਾਹ ਤੋਂ ਪਛੜ ਗਿਆ, ਨਸ਼ਿਆਂ ਦੇ ਵਿੱਚ ਪੈ ਗਿਆ। ਕਿਹੜੇ ਕਰਮਾਂ ਦੀ ਇਹ ਬਦਦੁਆ ਸੀ ਉਹਨੂੰ ਜਿਹੜੀ ਮਿਲੀ, ਜਿਹੜਾ ਉਹ ਨਰਕ ਕੱਟ ਰਿਹਾ। ਪੜ੍ਹਿਆ ਲਿਖਿਆ ਪੋਸਟ ਗ੍ਰੈਜੂਏਟ ਮੁੰਡਾ, ਉਹਦੇ ਹੱਥ ਦੇ ਅੰਦਰ ਵੜ ਜਾਂਦਾ, ਮਾਸ ਗਲ ਜਾਂਦਾ, ਪਰ ਉਹ ਸਿੱਕੇ ਨੂੰ ਨਾ ਛੱਡਦਾ। ਰਵੀ ਨੂੰ ਤੁਹਾਡੇ ਸਾਥ ਦੀ ਲੋੜ ਹੈ। ਰਵੀ ਪ੍ਰਧਾਨ ਵਾਸਤੇ ਅਰਦਾਸ ਵੀ ਕਰਿਓ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਉਹ ਵੀਰ ਸਾਡਾ ਉੱਠ ਕੇ ਖੜਾ ਹੋ ਸਕੇ ਤੇ ਆਪਣੀਆਂ ਮੰਜ਼ਿਲਾਂ ਸਰ ਕਰ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦਵਿੰਦਰ ਕੁਮਾਰ ਰਵੀ, ਰਵੀ ਪ੍ਰਧਾਨ, ਇਹ ਵੀਰ ਆਪਣੇ ਸਮੇਂ 'ਚ ਕਾਲਜ ਦਾ ਪ੍ਰਧਾਨ ਰਿਹਾ। ਆਪਣੇ ਸਮੇਂ 'ਚ ਇੱਕ ਪੜ੍ਹਾਈ ਦੇ ਵਿੱਚ ਵੀ ਅੱਵਲ ਤੇ ਕਾਲਜ ਦੇ ਸੋਸ਼ਲ ਵਰਕਰ, ਸੋਸ਼ਲ ਕੰਮਾਂ ਦੇ ਵਿੱਚ ਵੀ ਅੱਵਲ ਆਉਂਦਾ ਸੀ ਇਹ ਵੀਰ। ਹਾਲਾਤ ਕੁਛ ਇਦਾਂ ਦੇ ਬਣ ਗਏ, ਮਾਂ ਦੀ ਮੌਤ ਹੋ ਗਈ, ਬਾਪੂ ਵੀ ਸਿੱਧਾ ਸਾਦਾ ਆਪਦੇ ਭਤੀਜੇ ਦੇ ਘਰੇ ਮੱਝਾਂ ਨੂੰ ਪੱਠੇ ਪਾ ਕੇ ਰੋਟੀ ਖਾਈ ਜਾਂਦਾ। ਰਵੀ ਦੇ ਸੁਪਨੇ ਵੱਡੇ ਸੀ। KC college ਨਵਾਂ ਸ਼ਹਿਰ ਪੜ੍ਹਦਾ ਸੀ, ਉਸੇ ਕਾਲਜ ਦਾ ਪ੍ਰਧਾਨ ਬਣਿਆ। ਪਰ ਜਦੋਂ ਪੜ੍ਹ ਕੇ ਹਟਿਆ, ਪੱਲੇ ਕੁਛ ਨਹੀਂ ਸੀ, ਨਾ ਜ਼ਮੀਨ, ਨਾ ਜਾਇਦਾਦ, ਨਾ ਘਰ, ਨਾ ਬਾਰ। ਜਿਹੜੀ ਪੁੱਤ ਪੁੱਤ ਕਹਿਣ ਵਾਲੀ ਉਹ ਮਾਂ ਵੀ ਤੁਰ ਗਈ ਸੀ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦਿਆਂ ਰਵੀ ਕਿਤੇ ਨਾ ਕਿਤੇ ਆਪਣੇ ਰਾਹ ਤੋਂ ਪਛੜ ਗਿਆ, ਨਸ਼ਿਆਂ ਦੇ ਵਿੱਚ ਪੈ ਗਿਆ। ਨਸ਼ਿਆਂ ਦੇ ਵਿੱਚ ਪੈਣ ਨਾਲ ਰਵੀ ਦਾ ਦਿਮਾਗੀ ਸੰਤੁਲਨ ਵਿਗੜ ਗਿਆ। ਦਿਮਾਗੀ ਸੰਤੁਲਨ ਇਸ ਕਦਰ ਵਿਗੜ ਗਿਆ ਵੀ ਵੀਰ ਜਿਹੜਾ ਕਾਲਜ ਦਾ ਪ੍ਰਧਾਨ ਸੀ, ਉਹ ਦਰ-ਦਰ ਦੀਆਂ ਠੋਕਰਾਂ ਖਾਂਦਾ, ਸੜਕਾਂ ਤੇ ਤੁਰਿਆ ਫਿਰਦਾ, ਕੱਪੜੇ ਫਟੇ ਹੋਏ, ਅਰਧ ਨਗਨ ਹਾਲਤ ਦੇ ਵਿੱਚ, ਕਿੰਨੇ ਹੀ ਗੰਦੇ ਕੱਪੜੇ ਪਾਏ ਹੋਏ। ਪਤਾ ਨਹੀਂ ਕਿਹੜੇ ਕਰਮਾਂ ਦੀ ਇਹ ਬਦਦੁਆ ਸੀ ਉਹਨੂੰ ਜਿਹੜੀ ਮਿਲੀ, ਜਿਹੜਾ ਉਹ ਨਰਕ ਕੱਟ ਰਿਹਾ। ਪੜ੍ਹਿਆ ਲਿਖਿਆ ਪੋਸਟ ਗ੍ਰੈਜੂਏਟ ਮੁੰਡਾ, ਗੁਰਦੁਆਰਾ ਸਾਹਿਬ ਦੇ ਬਾਹਰ, ਰਾਜਾ ਜੀ ਦੇ ਦਰਬਾਰ ਦੇ ਬਾਹਰ ਪਿਆ 1 ਰੁਪਏ ਦਾ ਸਿੱਕਾ ਮਿਲਦਾ ਉਹਨੂੰ, ਉਹ ਚੱਕ ਕੇ ਹੱਥ 'ਚ ਫੜ ਲੈਂਦਾ। ਇੱਕ ਸਾਲ ਤੋਂ ਵੀ ਵੱਧ ਸਮਾਂ ਉਹ ਸਿੱਕੇ ਨੂੰ ਆਪਣੀ ਮੁੱਠੀ 'ਚ ਰੱਖਦਾ। ਉਹ ਸਿੱਕਾ ਉਹਦੇ ਹੱਥ ਦੇ ਅੰਦਰ ਵੜ ਜਾਂਦਾ, ਮਾਸ ਗਲ ਜਾਂਦਾ, ਪਰ ਉਹ ਸਿੱਕੇ ਨੂੰ ਨਾ ਛੱਡਦਾ। ਹੱਥ ਦੇ ਏਡੇ ਏਡੇ ਲੰਬੇ ਨਹੁੰ ਹੋ ਗਏ, ਮੁੱਠੀ ਬੰਦ ਹੋਈ ਹੋਈ, ਅੱਧੀ ਬੰਦ ਅੱਧੀ ਖੁੱਲੀ, ਵਿੱਚ ਸਿੱਕਾ ਗਲਿਆ ਪਿਆ ਮਾਸ, ਪਰ ਰਵੀ ਉਹ ਮੁੱਠੀ ਨਾ ਖੋਲਦਾ। ਰਵੀ ਦਾ ਇੱਕ ਹੱਥ ਦੇ ਵਿੱਚ ਉਹ ਸਿੱਕਾ ਤੇ ਇੱਕ ਹੱਥ ਦੇ ਨਾਲ ਉਹ ਪੈਂਟ ਫੜੀ ਜਿਹੜੀ ਥੱਲੇ ਡਿੱਗਦੀ। ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ। ਉਸੇ ਕਾਲਜ ਦੇ ਬਾਹਰ ਰੋਟੀ ਲਈ ਦਰ-ਦਰ ਭਟਕਦਾ ਰਵੀ, ਜਿਹੜੇ ਕਾਲਜ ਦਾ ਪ੍ਰਧਾਨ ਸੀ ਕਦੇ, ਜਿੱਥੇ ਰਵੀ ਪ੍ਰਧਾਨ ਜਿੰਦਾਬਾਦ, ਰਵੀ ਪ੍ਰਧਾਨ ਜਿੰਦਾਬਾਦ ਦੇ ਨਾਅਰੇ ਲੱਗਦੇ ਸੀ, ਉਸੇ ਕਾਲਜ ਦੇ ਬਾਹਰ ਮੰਗਤਾ ਬਣ ਕੇ, ਭਿਖਾਰੀ ਬਣ ਕੇ ਘੁੰਮਦਾ ਸੀ ਰਵੀ। ਰਵੀ ਦੇ ਇਦਾਂ ਦੇ ਹਾਲਾਤ ਕਿਉਂ ਬਣੇ? ਕੋਈ ਨਸ਼ਾ ਵੀ ਬਹੁਤ ਜ਼ਿਆਦਾ ਨਹੀਂ ਸੀ ਕਰਦਾ ਰਵੀ। ਜਦੋਂ ਅੱਖਾਂ ਦੇ ਮੂਹਰੇ ਹਨੇਰਾ ਦਿਖਿਆ, ਭਵਿੱਖ ਦੇ ਵਿੱਚ ਆਪਣੇ 'ਚ ਕੋਈ ਅੱਗੋਂ ਸਮਝ ਨਹੀਂ ਆਈ, ਮੇਰਾ ਰਸਤਾ ਕੀ ਆ, ਮੇਰੀ ਮੰਜ਼ਿਲ ਕੀ ਆ, ਚਾਰ ਸਾਥੀਆਂ ਦੇ ਨਾਲ ਰਲ ਕੇ ਕੋਈ ਮਾੜਾ ਮੋਟਾ ਨਸ਼ਾ ਕਰਨ ਲੱਗ ਗਿਆ। ਹੁਣ ਤਾਂ ਉਹ ਵੀ ਸੁੱਧ ਹੀ ਨਹੀਂ ਸੀ, ਨਸ਼ਾ ਕਰਨ ਦੀ ਸੋਝੀ ਨਹੀਂ ਸੀ, ਸੁੱਧ ਬੁੱਧ ਨਹੀਂ ਸੀ। ਹੁਣ ਤਾਂ ਪਿਛਲੇ 3-4 ਸਾਲਾਂ ਤੋਂ ਰਵੀ ਦੀ ਹਾਲਤ ਬਹੁਤ ਮਾੜੀ ਸੀ। ਸਾਨੂੰ ਪਤਾ ਲੱਗਦਾ, ਸਾਨੂੰ ਇਸ ਵੀਰ ਬਾਰੇ ਦੁਸਾਂਝ ਖੁਰਦ ਪਿੰਡ ਤੋਂ ਵੀਰ ਆ, ਉਹ ਦੱਸਦਾ ਪਰਮਜੀਤ ਸਿੰਘ ਬਾਈ, ਸਾਡੇ ਇਲਾਕੇ 'ਚ ਇੱਕ ਮੁੰਡਾ ਵਾ, ਬੜਾ ਚੰਗਾ ਮੁੰਡਾ, ਪੜ੍ਹਿਆ ਲਿਖਿਆ ਸੀ, ਕਾਲਜ ਦਾ ਪ੍ਰਧਾਨ ਰਿਹਾ, ਬਹੁਤ ਮਾੜੀ ਹਾਲਤ 'ਚ ਘੁੰਮਦਾ। ਤਾਂ ਅਸੀਂ ਰਵੀ ਵੀਰ ਨੂੰ ਲੈਣ ਜਾਂਦੇ ਹਾਂ, ਉਹਨਾਂ ਸੜਕਾਂ ਤੇ ਲੱਭਦੇ ਹਾਂ, ਉਹਨਾਂ ਗਲੀਆਂ ਕੂਚਿਆਂ 'ਚ ਲੱਭਦੇ ਹਾਂ, ਉਹਨਾਂ ਮੁਹੱਲਿਆਂ 'ਚ ਲੱਭਦੇ ਹਾਂ ਜਿੱਥੇ ਰਵੀ ਅਕਸਰ ਘੁੰਮਦਾ ਸੀ। ਪਰ ਉਸ ਦਿਨ ਪਤਾ ਲੱਗਦਾ ਵੀ ਰਵੀ ਪਿੰਡ ਵੱਲ ਨੂੰ ਚਲਾ ਗਿਆ ਸੀ। ਲੱਭਦੇ ਲੱਭਦੇ ਰਵੀ ਦੇ ਪਿੰਡ ਪਹੁੰਚਦੇ ਹਾਂ, ਰਵੀ ਦੇ ਚਾਚੇ ਦੇ ਪੁੱਤ ਦੇ ਘਰੇ ਪਹੁੰਚਦੇ ਹਾਂ, ਮੱਝਾਂ ਵਾਲੇ ਬਾੜੇ ਦੇ ਵਿੱਚ ਜਿੱਥੇ ਰਵੀ ਦਾ ਡੈਡੀ ਮੱਝਾਂ ਦਾ ਗੋਹਾ ਫੌੜੇ ਨਾਲ ਇਕੱਠਾ ਕਰੀ ਜਾਂਦਾ ਸੀ ਤੇ ਪੱਠੇ ਪਾਈ ਜਾਂਦਾ ਸੀ। ਉਸੇ ਘਰ ਦੇ ਵਿੱਚ ਰਵੀ ਇੱਕ ਅੰਦਰ ਪਿੱਛੇ ਕੋਠੜੇ ਦੇ ਵਿੱਚ ਪਿਆ, ਜਿੱਥੇ ਪਸ਼ੂਆਂ ਦੀ ਖਲ ਖੁਰਾਕ ਰੱਖੀ ਹੋਈ ਸੀ, ਜਿੱਥੇ ਕੂੜਾ ਕਬਾੜਾ ਰੱਖਿਆ ਸੀ। ਉਸ ਕਮਰੇ ਦੇ ਵਿੱਚ ਥੱਲੇ ਪੱਲੀ ਵਿਛਾ ਕੇ ਰਵੀ ਬਹੁਤ ਹੀ ਗੰਦੇ ਹਾਲਾਤਾਂ 'ਚ ਪਿਆ। ਵੀਰ ਨੂੰ ਉੱਥੋਂ ਅਸੀਂ ਬਾਹਰ ਕੱਢਦੇ ਹਾਂ, ਲੈ ਕੇ ਆਉਂਦੇ ਹਾਂ। ਤਾਏ ਦੇ ਪੁੱਤ, ਚਾਚੇ ਦੇ ਪੁੱਤਾਂ ਨਾਲ ਗੱਲ ਵੀ ਹੁੰਦੀ ਹੈ, ਪਿੰਡ ਦੇ ਸਰਪੰਚ ਨਾਲ ਵੀ ਗੱਲ ਹੁੰਦੀ ਹੈ। ਸਾਰੇ ਚਾਹੁੰਦੇ ਆ ਵੀ ਰਵੀ ਦਾ ਕੋਈ ਚੰਗਾ ਹੋ ਜਾਵੇ, ਰਵੀ ਠੀਕ ਹੋ ਜਾਵੇ, ਪਰ ਉਹ ਕੁਝ ਕਰ ਨਹੀਂ ਪਾ ਰਹੇ ਸੀ। ਉਹ ਕਹਿੰਦੇ ਅਸੀਂ ਕਰ ਨਹੀਂ ਸਕਦੇ ਕੁਛ, ਸਾਤੋਂ ਹੋ ਨਹੀਂ ਪਾ ਰਿਹਾ ਕੁਛ। ਮੰਨ ਲਓ ਇੱਕ ਨਗਰ ਖੇੜਾ ਪੂਰਾ ਕਰਨਾਣਾ ਪਿੰਡ, ਨਵੇਂ ਸ਼ਹਿਰ ਦਾ ਪਿੰਡ ਆ ਜੀ ਕਰਨਾਣਾ, ਤੇ ਇਸ ਵੀਰ ਨੂੰ ਅਸੀਂ ਆਪਣੇ ਨਾਲ supneya da ghar ਲੈ ਕੇ ਆਉਂਦੇ ਆ। ਤੇ ਇਹ ਵੀਰ ਅੱਜ 6 ਮਹੀਨੇ ਤੇ 25 ਦਿਨ ਹੋ ਗਏ, ਮੰਨ ਲਓ ਕਰੀਬ 7 ਮਹੀਨੇ ਹੋ ਗਏ ਵੀਰ ਨੂੰ supneya da ghar ਆਏ। ਹੱਥ ਵੀ ਵੀਰ ਦਾ ਖੁੱਲ ਗਿਆ ਹੁਣ, ਬਰੇਸ ਲੱਗਦੀ ਆ, ਐਕਸਰਸਾਈਜ਼ ਹੁੰਦੀ ਆ ਰੋਜ਼। ਜਿਹੜਾ ਹੱਥ ਜੁੜਿਆ ਪਿਆ ਸੀ, ਇਦਾਂ ਮੁੱਠੀ ਬੰਦ ਹੋ ਚੁੱਕੀ ਸੀ, ਬੜੀ ਮੁਸ਼ਕਲ ਨਾਲ ਐਕਸਰਸਾਈਜ਼ਾਂ ਕਰਾ ਕਰਾ ਕੇ ਸਾਡੇ ਫਿਜ਼ੀਓਥੈਰੇਪਿਸਟ ਡਾਕਟਰਾਂ ਵੱਲੋਂ ਹੁਣ ਰਵੀ ਦਾ ਹੱਥ ਖੁੱਲਦਾ ਕਰਤਾ। ਰਵੀ ਸਵੇਰੇ ਸਾਝਰੇ ਗਰਾਊਂਡ ਵੀ ਜਾਂਦਾ ਸਾਡੇ ਨਾਲ ਰੋਜ਼, ਸਵੇਰੇ ਗਰਾਊਂਡ ਦੇ ਵਿੱਚ ਐਕਸਰਸਾਈਜ਼ ਕਰਦਾ। ਰਵੀ ਪ੍ਰਸ਼ਾਦਾ ਪਾਣੀ ਵੀ ਵਰਤਾਉਂਦਾ, ਰਵੀ ਅਪਡੇਟ ਵੀ ਰਹਿੰਦਾ, ਨਿਊਜ਼ ਪੇਪਰ ਪੜ੍ਹਦਾ ਰੋਜ਼। ਰਵੀ ਇੱਕ ਚੰਗਾ ਪੜ੍ਹਿਆ ਲਿਖਿਆ ਇਨਸਾਨ ਦੁਬਾਰਾ ਫੇਰ ਆਪਣੀਆਂ ਮੰਜ਼ਿਲਾਂ ਵੱਲ ਨੂੰ ਪਰਤ ਰਿਹਾ। ਰਵੀ ਦੁਬਾਰਾ ਫੇਰ ਉਸ ਕਾਲਜ ਦੀ ਪ੍ਰਧਾਨਗੀ ਤੋਂ ਅਗਲਾ ਸਫ਼ਰ ਸ਼ੁਰੂ ਕਰਨ ਲਈ ਤਿਆਰ ਹੋ ਰਿਹਾ, ਪਰ ਉਸ ਮੰਜ਼ਿਲ ਤੱਕ ਪਹੁੰਚਾਉਣ ਲਈ, ਉਸ ਰਸਤੇ ਤੇ ਪਾਉਣ ਲਈ ਰਾਹ ਦੱਸਣ ਵਾਲੇ ਜਾਂ ਰਾਹਗੀਰ ਉਹਦੇ ਆਪਣੇ ਉਹਨੂੰ ਸਪੋਰਟ ਨਹੀਂ ਕਰ ਰਿਹਾ ਕੋਈ। ਬੇਨਤੀ ਹੈ ਭੈਣੋ ਤੇ ਭਰਾਵੋ, ਰਵੀ ਦੇ ਨਾਲ ਪੜ੍ਹਨ ਵਾਲੇ ਕੁਝ ਚਾਰ ਦੋਸਤ ਮਿੱਤਰ ਜੇ ਕੋਈ ਸਾਡੀ ਵੀਡੀਓ ਦੇਖਦੇ ਨੇ, ਰਵੀ ਦੇ ਕੁਲੀਗ, ਰਵੀ ਦੇ ਨਾਲ ਸਹਿਪਾਠੀ ਰਵੀ ਦੇ, ਜਾਂ ਰਵੀ ਦਾ ਕੋਈ ਰਿਸ਼ਤੇਦਾਰ, ਮਾਮੇ ਮਾਸੀ ਦਾ ਪੁੱਤ, ਭੂਆ ਦਾ ਪੁੱਤ, ਚਾਚੇ ਤਾਏ ਦਾ ਪੁੱਤ, ਕੋਈ ਧੀ ਸਾਡੀ ਵੀਡੀਓ ਦੇਖਦੀ ਆ ਤਾਂ ਤੁਹਾਡੇ ਸਾਥ ਦੀ ਲੋੜ ਆ ਰਵੀ ਨੂੰ। ਰਵੀ ਨੂੰ ਤੁਹਾਡੇ ਤੋਂ ਪੈਸੇ ਨਹੀਂ ਚਾਹੀਦੇ, ਰਵੀ ਨੂੰ ਤੁਹਾਡੇ ਤੋਂ ਜ਼ਮੀਨ ਜਾਇਦਾਦ ਨਹੀਂ ਚਾਹੀਦੀ, ਰਵੀ ਨੂੰ ਸਿਰਫ ਤੁਹਾਡਾ ਸਾਥ ਚਾਹੀਦਾ ਤਾਂ ਜੋ ਰਵੀ ਉਸ ਮੰਜ਼ਿਲ ਵੱਲ ਨੂੰ ਤੁਰ ਸਕੇ। ਉਸ ਮੰਜ਼ਿਲ ਵੱਲ ਨੂੰ ਜਾਂਦਿਆਂ ਰਸਤੇ ਦੇ ਵਿੱਚ ਤੁਸੀਂ ਉਹਦੇ ਨਾਲ ਰਾਹਗੀਰ ਬਣ ਕੇ ਉਹਨੂੰ ਮਿਲਦੇ ਰਹੋ। ਰਵੀ ਪੜ੍ਹਿਆ ਲਿਖਿਆ, ਰਵੀ ਕੋਈ ਭਿਖਾਰੀ ਨਹੀਂ। ਰਵੀ ਪੜ੍ਹਿਆ ਲਿਖਿਆ ਕਾਲਜ ਦਾ ਪ੍ਰਧਾਨ ਰਿਹਾ, ਉਹਨੂੰ ਪਤਾ ਵਾ ਕਿੱਦਾਂ ਗੱਲਬਾਤ ਕਰਨੀ ਹੈ, ਕਿੱਦਾਂ ਕਿਸੇ ਨਾਲ ਗੱਲ ਕਰਕੇ ਕਿੱਦਾਂ ਆਪਣਾ ਕੰਮ ਕਰਾਉਣਾ ਜਾਂ ਕਿੱਦਾਂ ਜੌਬ ਕਰਨੀ ਆ। ਰਵੀ ਬੋਝ ਨਹੀਂ ਹੈਗਾ, ਪਰ ਰਵੀ ਨੂੰ ਤੁਹਾਡੇ ਸਾਥ ਦੀ ਲੋੜ ਆ। ਰਵੀ ਪ੍ਰਧਾਨ ਵਾਸਤੇ ਅਰਦਾਸ ਵੀ ਕਰਿਓ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਉਹ ਵੀਰ ਸਾਡਾ ਉੱਠ ਕੇ ਖੜਾ ਹੋ ਸਕੇ ਤੇ ਆਪਣੀਆਂ ਮੰਜ਼ਿਲਾਂ ਸਰ ਕਰ ਸਕੇ। ਤੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ, ਥੋੜੀ ਸਪੋਰਟ ਵੀ ਕਰਿਓ ਬਾਈ, ਮਿਲ ਜਿਆ ਕਰੋ ਆ ਕੇ, ਤਾਂ ਜੋ ਉਹਨੂੰ ਥੋੜਾ ਹੌਸਲਾ ਹੋਵੇ। ਹੋਰ ਕੁਝ ਨਹੀਂ ਚਾਹੀਦਾ। waheguru ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਸੱਚੇ ਪਾਤਸ਼ਾਹ ਸਾਡੇ ਛੋਟੇ ਭਰਾ ਨੂੰ ਦੁਬਾਰਾ ਫੇਰ ਆਪਣੇ ਜੀਵਨ 'ਚ ਅੱਗੇ ਵਧਣ ਦਾ ਬਲ ਬਖਸ਼ਣ। ਸਾਨੂੰ ਵੀ ਮਹਾਰਾਜ ਸੱਚੇ ਪਾਤਸ਼ਾਹ ਸਮੱਤ ਬੁੱਧੀ ਬਖਸ਼ਣ, ਅਸੀਂ ਰਵੀ ਦੇ ਵੱਡੇ ਭਰਾ ਬਣ ਕੇ ਰਵੀ ਦਾ ਸਾਥ ਦੇ ਸਕੀਏ, ਰਵੀ ਦੇ ਆਪਣੇ ਬਣ ਕੇ ਰਵੀ ਦੇ ਨਾਲ ਖੜ ਸਕੀਏ। waheguru ਜੀ ਕਾ ਖਾਲਸਾ, waheguru.